ਕਿਸੇ ਦੇ ਖਿਲਾਫ ਆ ਸੰਸਥਾ ਦੇ, ਰਾਸ਼ਨ ਦੇਣਾ ਵੀ ਚਾਹੀਦਾ ਹੈ। ਅਸਲ ਜ਼ਰੂਰਤ ਕੀ ਹੈ? ਜਿਵੇਂ ਤੁਸੀਂ ਤਾਂ ਗਰਾਊਂਡ ਜ਼ੀਰੋ ਤੋਂ ਜਾ ਰਹੇ ਹੋ, ਆਪਾਂ ਵੀ ਦੇਖ ਰਹੇ ਹਾਂ, ਲੋਕਾਂ ਦੀ ਸਮੱਸਿਆ ਕੀ ਹੈ?
ਮੈਂ ਸਭ ਤੋਂ ਪਹਿਲੇ ਧੰਨਵਾਦੀ ਹਾਂ ਸਾਡੇ ਜ਼ਿਲ੍ਹਾ ਚੜ੍ਹਦੀ ਕਲਾ ਟਾਈਮ ਟੀਵੀ ਅਦਾਰਾ ਦੇ ਡਾਇਰੈਕਟਰ ਸਾਹਿਬ ਜਗਜੀਤ ਸਿੰਘ ਗੱਟੀ ਦਾ, ਜਿਨ੍ਹਾਂ ਨੇ ਆਪਣੀ ਚੜ੍ਹਦੀ ਕਲਾ ਟਾਈਮ ਟੀਵੀ ਦੀ ਲਾਈਵ ਕਵਰੇਜ, ਜ਼ੀਰੋ ਗਰਾਊਂਡ ਤੇ ਲਾਈਵ ਕਵਰੇਜ ਕਰਨ ਲਈ ਫਾਜ਼ਿਲਕਾ, ਮੇਰੇ ਫਾਜ਼ਿਲਕਾ ਜ਼ਿਲ੍ਹੇ 'ਚ ਭੇਜਿਆ। ਮੈਂ ਸਭ ਤੋਂ ਪਹਿਲੇ ਉਹਨਾਂ ਦਾ ਧੰਨਵਾਦੀ ਹਾਂ। ਅਤੇ ਮੈਂ ਜ਼ੀਰੋ ਗਰਾਊਂਡ ਤੇ ਅੱਜ ਇਸ ਪਿੰਡ ਪਹਿਲੀ ਵਾਰੀ ਪਹੁੰਚਿਆ, ਕਾਫੀ ਨੁਕਸਾਨ ਪਹੁੰਚਿਆ, ਛੱਤਾਂ ਤੱਕ ਡਿੱਗ ਚੁੱਕੀਆਂ ਕਈਆਂ ਦੀਆਂ, ਕੱਪੜੇ, ਫਰਿੱਜ, ਟੀਵੀ ਆਦਿ ਖਰਾਬ ਹੋ ਚੁੱਕੇ ਨੇ, ਬਿਮਾਰੀਆਂ ਫੈਲਣ ਦਾ ਡਰ ਹੈ। ਸਾਡੇ ਨਾਲ ਇੱਥੇ ਸਵਾਮੀ ਜੀ ਅੰਬਾਲਾ ਜੀ ਤੋਂ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਉਹਨਾਂ ਨੇ ਵੀ ਸਪੈਸ਼ਲ ਕਿਹਾ ਕਿ ਬਿਮਾਰੀਆਂ ਤੋਂ ਬਚਣ ਲਈ ਅਸੀਂ ਇੱਥੇ ਤੁਲਸੀ ਦਾ ਛਿੜਕਾਅ ਕਰਾਂਗੇ। ਸਾਡੇ ਨਾਲ ਭੈਣ ਪੂਜਾ ਜੀ ਪਹੁੰਚੇ ਨੇ, ਕੌਂਸਲਰ ਆਪ ਪਾਰਟੀ ਤੋਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹ ਵੀ ਅੱਜ ਤਰਪਾਲਾਂ ਲੈ ਕੇ ਪਹੁੰਚੇ ਹਨ। ਸਾਡੀ ਚੜ੍ਹਦੀ ਕਲਾ ਟਾਈਮ ਟੀਵੀ ਦਾ ਵੀ ਮੈਂ ਧੰਨਵਾਦ ਕਰਦਾ, ਉਹ ਸਾਰਾ ਸਮਾਨ, ਟੂਥਪੇਸਟ, ਸਾਬਣ, ਦਵਾਈਆਂ ਲੈ ਕੇ ਪਹੁੰਚੇ ਹਨ, ਮੈਂ ਉਹਨਾਂ ਨੂੰ ਧੰਨਵਾਦ ਕਰਦਾ। ਮੈਂ ਹੁਣ ਸੰਸਥਾਵਾਂ ਨੂੰ, ਸਰਕਾਰ ਤਾਂ ਸਹਾਇਤਾ ਕਰ ਹੀ ਰਹੀ ਹੈ, ਮੈਂ ਸੰਸਥਾਵਾਂ ਨੂੰ ਵੀ ਅਪੀਲ ਕਰਦਾ ਕਿ ਅੱਗੇ ਆ ਕੇ ਜ਼ੀਰੋ ਲੈਵਲ ਤੇ ਪਿੰਡਾਂ ਵਿੱਚ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦੀ ਪੂਰੀ ਸੇਵਾ ਕੀਤੀ ਜਾਵੇ। ਹੁਣ ਇਸ ਟਾਈਮ ਲੋੜ ਹੈ ਜਿਨ੍ਹਾਂ ਦੇ ਕੱਚੇ ਮਕਾਨ ਡਿੱਗ ਚੁੱਕੇ ਹਨ ਜਾਂ ਜਿਨ੍ਹਾਂ ਨੂੰ ਕੱਪੜੇ ਖਰਾਬ ਹੋ ਗਏ, ਫਰਿੱਜ, ਟੀਵੀ ਖਰਾਬ ਹੋ ਚੁੱਕੇ ਹਨ, ਲਾਈਟ ਦੀ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਹੁਣ ਆਪਾਂ ਸਹਿਯੋਗ ਕਰੀਏ ਰਲ ਮਿਲ ਕੇ, ਤਾਂ ਹੀ ਫਾਜ਼ਿਲਕਾ ਅੱਗੇ ਚੱਲ ਸਕਦਾ, ਨਹੀਂ ਤਾਂ ਫਾਜ਼ਿਲਕਾ ਵਿੱਚ 2023 ਵਿੱਚ ਵੀ ਹੜ੍ਹ ਆਏ ਸੀ, ਹੁਣ 2025 'ਚ ਫਿਰ ਵੀ ਹੜ੍ਹ ਆ ਗਏ ਨੇ। ਮੈਨੂੰ ਲੱਗਦਾ ਸਾਡਾ ਫਾਜ਼ਿਲਕਾ ਜ਼ਿਲ੍ਹਾ ਫਸਲ ਖਰਾਬ ਹੋਣ ਕਾਰਨ 10 ਸਾਲ ਪਿੱਛੇ ਹੋ ਗਿਆ ਹੈ। ਮੈਂ ਸਰਕਾਰਾਂ ਨੂੰ ਅਪੀਲ ਕਰਦਾ ਕਿ ਇਹਨਾਂ ਨੂੰ ਸਹਿਯੋਗ ਦਿੱਤਾ ਜਾਵੇ।
ਸੋ ਬਿਲਕੁਲ ਬਖਸ਼ੀ ਜੀ, ਤੁਹਾਡੇ ਕੋਲ ਜ਼ਰੂਰ ਦੁਬਾਰਾ ਆਵਾਂਗੇ, ਚੰਗੀ ਗੱਲ ਹੈ ਸਹਿਯੋਗ ਪਾਂਗੇ। ਸਾਡੇ ਨਾਲ ਇੱਥੇ ਦੇ ਏਰੀਆ ਦੇ ਲੋਕ ਮੌਜੂਦ ਨੇ। ਸੋ ਤੁਸੀਂ ਇਸ ਏਰੀਆ ਦੇ ਵਿੱਚ ਰਹਿੰਦੇ ਹੋ?
ਹਾਂਜੀ।
ਮੈਨੂੰ ਅਸਲ ਤਾਂ ਦੱਸੋ, ਕਿਉਂਕਿ ਨਾ ਆਪਾਂ ਥੋੜਾ ਅੱਗੇ ਆ ਜਾਈਏ, ਤਾਂ ਨਾ ਕਲੀਅਰ ਥੋੜਾ ਹੋ ਜਾਊਗਾ, ਅੱਗੇ ਆ ਜਾਓ, ਪਤਾ ਲੱਗ ਗਿਆ ਨਾ।